ਬਿਨਾਂ ਉਹ ਤੋਂ ਸਰਚ ਵਾਰੰਟ ਤੋਂ ਅੰਦਰ ਵੜੇ ਹੋ।
ਤੁਸੀਂ ਸਾਰਾ ਘਰ
ਤੁਸੀਂ ਸਟੋਰ ਦੇ ਵਿੱਚ ਵੜੇ ਹੋ, ਵੀਡੀਓ ਬਣੀ ਹੋਈ ਆ।
ਸਾਨੂੰ ਦੱਸੋ ਤਾਂ ਸਹੀ ਵੀ ਕੀ ਹੈ, ਕੀ ਦੱਸੋ ਨਾ, ਤਾਂ ਕੋਈ ਦੱਸ ਹੀ ਨਹੀਂ ਰਿਹਾ।
ਉਹ ਤਾਂ ਹੀ ਤਾਂ ਇਹਨਾਂ ਨੂੰ ਮਿਲਣਾ ਹੈ।
ਇਹ ਮਿਲਣ ਵਾਲਾ ਸੋਰਸ ਹੈ ਜੀ ਤੁਹਾਡਾ? 10 ਬੰਦੇ ਲੈ ਕੇ ਆ ਰਹੇ ਹੋ ਤੁਸੀਂ, ਗੱਡੀਆਂ ਦੋ ਪੁਲਿਸ ਦੀਆਂ ਲੈ ਕੇ ਆ ਰਹੇ ਹੋ। ਉਹ ਨਹੀਂ ਨਹੀਂ, ਤੁਹਾਡੀ ਵੀਡੀਓ ਬਣੀ ਆ ਸਰ, ਤੁਸੀਂ ਕੰਮ ਸਟੋਰ 'ਚ ਜਾ ਕੇ ਕਿਹਨੂੰ ਮਿਲਣਾ ਹੁੰਦਾ?
ਨਹੀਂ, ਹੁਣ ਖੜੇ ਆ ਜੀ, ਤੁਸੀਂ ਹੁਣ ਨੋਟਿਸ ਦੇ ਦਿਓ।
ਇਹ ਧੱਕਾ ਤੁਸੀਂ ਸ਼ਰੇਆਮ ਕਿਉਂ ਧੱਕਾ? ਚੁਣਿਆ ਹੋਇਆ ਪ੍ਰਧਾਨ ਆ।
ਇਹ ਧੱਕਾ ਹੀ ਹੈ ਜੀ।
ਸੰਵਿਧਾਨਕ ਅਹੁਦੇ ਤੇ ਬੈਠਾ ਪ੍ਰਧਾਨ ਆ, ਕਿਉਂ ਨਹੀਂ ਧੱਕਾ ਯਾਰ?
ਤੁਸੀਂ ਬਿਨਾਂ ਸਰਚ ਵਾਰੰਟ ਤੇ ਸਿੱਧਾ ਸਾਡੇ ਸਟੋਰ 'ਚ ਗਏ ਹੋ, ਸਾਡੇ ਅੰਦਰ ਵੜੇ ਹੋ। ਬਾਏ ਤੁਹਾਡੇ ਕੋਲੇ, ਤੁਸੀਂ ਮੈਨੂੰ ਕਿਹਾ ਕਾਪੀ ਆ ਮੇਰੇ ਕੋਲੇ, ਦਿਖਾਓ ਕਾਪੀ।
ਤਾਂ ਕਾਂਗਰਸੀ ਆਗੂ ਦੇ ਘਰ ਤੇ ਛਾਪੇਮਾਰੀ ਦੌਰਾਨ ਭਾਰੀ ਹੰਗਾਮਾ ਹੋਇਆ ਹੈ। ਜੀ ਹਾਂ, ਪੰਜਾਬ ਪੁਲਿਸ ਇਸ ਕਾਂਗਰਸੀ ਆਗੂ ਦੇ ਘਰ ਤੇ ਛਾਪੇਮਾਰੀ ਕਰਨ ਪਹੁੰਚੀ ਸੀ, ਜਿਸ ਨੂੰ ਲੈ ਕੇ ਭਾਰੀ ਹੰਗਾਮਾ ਹੋ ਗਿਆ। ਕਾਂਗਰਸੀ ਵਰਕਰਾਂ ਨੇ ਇਸ ਦਾ ਤਿੱਖਾ ਵਿਰੋਧ ਕੀਤਾ। ਉੱਥੇ ਹੀ ਛਾਪੇਮਾਰੀ ਦਾ ਪਤਾ ਲੱਗਦਿਆਂ ਹੀ ਸਾਬਕਾ ਮੰਤਰੀ ਗੁਰਕੀਰਤ ਸਿੰਘ ਕੋਟਲੀ ਵੀ ਮੌਕੇ ਤੇ ਪਹੁੰਚੇ, ਜਿਨ੍ਹਾਂ ਵੱਲੋਂ ਕਿ ਛਾਪੇਮਾਰੀ ਕਰਨ ਆਏ ਪੁਲਿਸ ਮੁਲਾਜ਼ਮਾਂ ਤੋਂ ਇਸ ਦਾ ਜਵਾਬ ਮੰਗਿਆ ਗਿਆ ਕਿ ਆਖਿਰ ਇਹ ਕਿਸ ਕੇਸ ਵਿੱਚ ਛਾਪੇਮਾਰੀ ਚੱਲ ਰਹੀ ਹੈ। ਪਰ ਦੂਜੇ ਪਾਸੇ ਛਾਪੇਮਾਰੀ ਕਰਨ ਆਈ ਟੀਮ ਕਿਸੇ ਵੀ ਗੱਲ ਦਾ ਜਵਾਬ ਨਾ ਦੇ ਸਕੀ ਅਤੇ ਮੌਕੇ ਤੋਂ ਵਾਪਸ ਪਰਤ ਗਈ, ਜਿਸ ਤੋਂ ਬਾਅਦ ਕਾਂਗਰਸੀ ਆਗੂਆਂ ਵੱਲੋਂ ਜੰਮ ਕੇ ਪੁਲਿਸ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਗਈ।
ਫਿਰ ਅਸੀਂ ਤਾਂ ਹੀ ਆਏ ਹਾਂ ਜੀ। ਫਿਰ ਆ ਕੇ ਕੋਈ ਮਿਲੂਗਾ ਤਾਂ ਹੀ ਹੈ ਨਾ। ਇਹ ਆਏ
ਘਰੇ ਵੜ ਕੇ ਤਾਂ ਜੀ ਤੁਸੀਂ ਕੰਪਲੇਂਟ ਕਰ ਸਕਦੇ ਜੀ, ਸਰਚ ਤਾਂ ਨਹੀਂ ਕਰ ਸਕਦੇ।
ਸਰ, ਤੁਸੀਂ ਬਿਨਾਂ ਉਹ ਤੋਂ ਸਰਚ ਵਾਰੰਟ ਤੋਂ ਅੰਦਰ ਵੜੇ ਹੋ।
ਤੁਸੀਂ ਸਾਰਾ ਘਰ
ਤੁਸੀਂ ਸਟੋਰ ਦੇ ਵਿੱਚ ਵੜੇ ਹੋ, ਵੀਡੀਓ ਬਣੀ ਹੋਈ ਆ।
ਅਸੀਂ ਇੱਥੇ ਆ ਗੇਟ ਤੇ ਖੜੇ ਆ, ਕਹਿੰਦੇ ਕੋਈ ਹੈ ਨਹੀਂ, ਮੁੜ ਕੇ ਇਹ ਖੜੇ ਸੀ ਅੰਦਰ, ਫਿਰ ਮੈਂ ਇਹਨਾਂ ਨਾਲ ਗੱਲ ਕਰਨ
ਨਹੀਂ, ਠੀਕ ਆ। ਦੇਖੋ, ਪਿਛਲੇ ਅੱਜ ਸਾਰੇ ਪੂਰੇ ਦਿਨ ਤੋਂ ਪੁਲਿਸ ਉਹਨਾਂ ਦਾ ਮਗਰ ਕਰ ਰਹੀ ਹੈ। ਕੋਈ ਉਹਨੇ ਕੋਈ ਕ੍ਰਾਈਮ ਕੀਤਾ ਹੈ, ਕੋਈ ਸਾਨੂੰ ਦੱਸੋ ਤਾਂ ਸਹੀ ਵੀ ਕੀ ਹੈ, ਕੀ ਦੱਸੋ ਨਾ, ਤਾਂ ਕੋਈ ਦੱਸ ਹੀ ਨਹੀਂ ਰਿਹਾ।
ਉਹ ਤਾਂ ਹੀ ਤਾਂ ਇਹਨਾਂ ਨੂੰ ਮਿਲਣਾ ਹੈ।
ਇਹ ਮਿਲਣ ਵਾਲਾ ਸੋਰਸ ਹੈ ਜੀ ਤੁਹਾਡਾ? 10 ਬੰਦੇ ਲੈ ਕੇ ਆ ਰਹੇ ਹੋ ਤੁਸੀਂ, ਗੱਡੀਆਂ ਦੋ ਪੁਲਿਸ ਦੀਆਂ ਲੈ ਕੇ ਆ ਰਹੇ ਹੋ। ਉਹ ਨਹੀਂ ਨਹੀਂ, ਤੁਹਾਡੀ ਵੀਡੀਓ ਬਣੀ ਆ ਸਰ, ਤੁਸੀਂ ਕੰਮ ਸਟੋਰ 'ਚ ਜਾ ਕੇ ਕਿਹਨੂੰ ਮਿਲਣਾ ਹੁੰਦਾ?
ਦੇ ਦਿਓ, ਹੁਣ
ਨਹੀਂ, ਹੁਣ ਖੜੇ ਆ ਜੀ, ਤੁਸੀਂ ਹੁਣ ਨੋਟਿਸ ਦੇ ਦਿਓ।
ਇਹ ਧੱਕਾ ਤੁਸੀਂ ਸ਼ਰੇਆਮ ਕਿਉਂ ਧੱਕਾ? ਚੁਣਿਆ ਹੋਇਆ ਪ੍ਰਧਾਨ ਆ।
ਇਹ ਧੱਕਾ ਹੀ ਹੈ ਜੀ।
ਸੰਵਿਧਾਨਕ ਅਹੁਦੇ ਤੇ ਬੈਠਾ ਪ੍ਰਧਾਨ ਆ, ਕਿਉਂ ਨਹੀਂ ਧੱਕਾ ਯਾਰ?
ਬੁਲਾਓ ਆਪਣਾ ਉਹ ਕਰਨ।
ਨਹੀਂ, ਅੱਜ ਸਵੇਰ ਦੇ ਕਮੇਟੀ ਸੀਗਾ ਜੀ, ਮਿਲ ਲੈਂਦੇ ਉਹਨਾਂ ਨੂੰ ਉੱਥੇ ਹੀ।
ਸਾਨੂੰ ਤਾਂ ਪਤਾ ਨਹੀਂ।
ਕਮਾਲ ਕਰਦੇ ਹੋ ਜੀ ਤੁਸੀਂ। ਪਿੱਛਾ ਕਰਕੇ, ਪੁਲਿਸ ਪਿੱਛਾ ਕਰਕੇ ਗਈ ਆ ਤੀਰਥ ਰਾਮ ਜੀ ਦੀ ਦੁਕਾਨ ਤੇ।
ਇਹ ਤਾਂ ਦੇਖੋ। ਇਹ ਤਾਂ ਦੇਖੋ ਸ਼ਰੇਆਮ ਧੱਕਾ।
ਸਾਹਿਬ ਗਏ ਨੇ, ਤਲਾਸ਼ੀ ਲਈ ਆ, ਕਮਾਲ ਹੋ ਗਈ ਤੁਸੀਂ।
ਨਹੀਂ, ਪਰ ਦੇਖੋ, ਇੱਕ ਸੰਵਿਧਾਨ ਅਹੁਦੇ ਤੇ ਬੈਠਾ ਪ੍ਰਧਾਨ, ਜੇ ਅੱਜ ਉਹਦੇ ਨਾਲ ਪੁਲਿਸ ਉਹ ਵਰਤਾਵਾ ਕਰ ਰਹੀ ਹੈ ਤਾਂ ਫਿਰ ਇਹ ਬੜੀ ਮਾੜੀ ਗੱਲ ਹੈ। ਕਿਹੜੇ ਲੋਕਤੰਤਰ ਹੈ ਜੀ ਇੱਥੇ? ਦੱਸੋ, ਕੋਈ ਲੋਕਤੰਤਰ ਹੈ?
ਐਦੂੰ ਵੱਧ ਮੰਦੀ ਕੀ ਹੋ ਜੂ ਸਰ? ਤੁਸੀਂ ਬਿਨਾਂ ਸਰਚ ਵਾਰੰਟ ਤੇ ਸਿੱਧਾ ਸਾਡੇ ਸਟੋਰ 'ਚ ਗਏ ਹੋ, ਸਾਡੇ ਅੰਦਰ ਵੜੇ ਹੋ। ਬਾਏ ਤੁਹਾਡੇ ਕੋਲੇ, ਤੁਸੀਂ ਮੈਨੂੰ ਕਿਹਾ ਕਾਪੀ ਆ ਮੇਰੇ ਕੋਲੇ, ਦਿਖਾਓ ਕਾਪੀ। ਤੁਸੀਂ ਹਾਰਡ ਕਾਪੀ ਦਿਓ ਮੈਨੂੰ, ਕਿੱਥੇ ਸਰਚ ਵਾਰੰਟ ਦੀ?
ਦੇ ਦਿਓ ਹੁਣ।
ਤੁਸੀਂ ਸਰਚ ਵਾਰੰਟ ਦੀ ਕਾਪੀ ਦਿਓ।
ਤੁਸੀਂ ਸਾਨੂੰ ਦੇ ਦਿਓ ਕਾਪੀ, ਸਾਨੂੰ ਦਿਖਾ ਦਿਓ, ਕਾਪੀ ਦਿਖਾ ਦਿਓ।
ਚਾਹੀਦਾ।
ਇੱਕ ਵੀ ਉਹਨਾਂ ਨੂੰ ਛੱਡ ਕੇ, ਸਾਰੇ ਡਿਪਾਰਟਮੈਂਟ ਨੂੰ ਛੱਡ ਕੇ ਪ੍ਰਧਾਨੇ ਚੋਰ ਬਣਾਤਾ।
ਧੱਕੇਸ਼ਾਹੀ ਧੱਕੇਸ਼ਾਹੀ
ਬੰਦ ਕਰੋ। ਬੰਦ ਕਰੋ।
ਤੇ ਖੰਨਾ 'ਚ ਨਗਰ ਕੌਂਸਲ ਦੇ ਪ੍ਰਧਾਨ ਅਤੇ ਕਾਂਗਰਸੀ ਆਗੂ ਕਮਲਜੀਤ ਸਿੰਘ ਲੱਦੜ ਦੇ ਘਰ ਤੇ ਇਹ ਛਾਪੇਮਾਰੀ ਕੀਤੀ ਗਈ ਸੀ। ਹਾਲਾਂਕਿ ਇਹ ਰੇਡ ਕਿਸ ਮਾਮਲੇ 'ਚ ਕੀਤੀ ਗਈ, ਇਸ ਬਾਰੇ ਹਾਲੇ ਤੱਕ ਕੋਈ ਵੀ ਜਾਣਕਾਰੀ ਪੁਲਿਸ ਵੱਲੋਂ ਸਾਂਝੀ ਨਹੀਂ ਕੀਤੀ ਗਈ। ਪਰ ਦੂਜੇ ਪਾਸੇ ਛਾਪੇਮਾਰੀ ਮਗਰੋਂ ਭਾਰੀ ਹੰਗਾਮਾ ਹੋ ਗਿਆ। ਕਮਲਜੀਤ ਸਿੰਘ ਲੱਦੜ ਦੇ ਪਰਿਵਾਰ ਅਤੇ ਸਾਬਕਾ ਮੰਤਰੀ ਗੁਰਕੀਰਤ ਸਿੰਘ ਕੋਟਲੀ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਇਸ ਛਾਪੇਮਾਰੀ ਦਾ ਵਿਰੋਧ ਕੀਤਾ। ਉੱਥੇ ਹੀ ਜਦੋਂ ਪੁਲਿਸ ਤੋਂ ਇਸ ਰੇਡ ਦਾ ਮੰਤਵ ਪੁੱਛਿਆ ਗਿਆ ਤਾਂ ਪੁਲਿਸ ਕਿਸੇ ਵੀ ਗੱਲ ਦਾ ਸੰਤੁਸ਼ਟੀਜਨਕ ਜਵਾਬ ਨਹੀਂ ਦੇ ਸਕੀ ਅਤੇ ਕਾਂਗਰਸੀ ਆਗੂਆਂ ਦੇ ਵਿਰੋਧ ਤੋਂ ਬਾਅਦ ਪੁਲਿਸ ਦੇ ਅਧਿਕਾਰੀ ਮੌਕੇ ਤੋਂ ਖਿਸਕਦੇ ਨਜ਼ਰ ਆਏ, ਜਿਸ ਤੋਂ ਬਾਅਦ ਕਾਂਗਰਸੀ ਆਗੂਆਂ ਨੇ ਇਲਜ਼ਾਮ ਲਗਾਇਆ ਕਿ ਉਹਨਾਂ ਦੇ ਪਰਿਵਾਰਾਂ ਨੂੰ ਜਾਣਬੁੱਝ ਕੇ ਪੰਜਾਬ ਸਰਕਾਰ ਵੱਲੋਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ।
ਸ਼ਰੇਆਮ ਧੱਕੇਸ਼ਾਹੀ ਹੋ ਰਹੀ ਹੈ ਸਰਕਾਰ ਵੱਲੋਂ। ਸਾਡੇ ਜਿਹੜਾ ਸੰਵਿਧਾਨਿਕ ਅਹੁਦੇ ਤੇ ਬੈਠਾ ਪ੍ਰਧਾਨ ਆ, ਉਹਨੂੰ ਜਾਣਬੁੱਝ ਕੇ ਤੰਗ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅੱਜ ਸਾਰਾ ਦਿਨ ਪੁਲਿਸ ਪਹਿਲਾਂ ਤਾਂ ਆਪਣੇ ਪ੍ਰਾਈਵੇਟ ਪਲੇਨ ਕਲੋਥਸ ਦੇ ਵਿੱਚ ਉੱਥੇ ਮਿਊਨਿਸਪਲ ਕਮੇਟੀ ਬੈਠੇ ਰਹੇ, ਫਿਰ ਜਿੱਥੇ ਜਿੱਥੇ ਪ੍ਰਧਾਨ ਦੀ ਮੂਵਮੈਂਟ ਸੀ ਉੱਥੇ ਜਾਂਦੇ ਰਹੇ। ਤਾਂ ਅੱਜ ਹੁਣ ਅਖੀਰ ਨੂੰ ਸ਼ਾਮ ਨੂੰ SHO city ਜਿਹੜੇ ਨੇ ਔਰ ਉਹਨਾਂ ਦੇ ਨਾਲ ਪੁਲਿਸ ਪਾਰਟੀ ਨੇ ਉਹਨਾਂ ਦੇ ਘਰ ਦੇ ਵਿੱਚ ਬਿਨਾਂ ਕਿਸੇ ਵਾਰੰਟ ਤੋਂ, ਬਿਨਾਂ ਕਿਸੇ ਕੋਈ ਕਾਨੂੰਨੀ ਕਾਗਜ਼ ਤੋਂ ਉਹਨਾਂ ਦੇ ਰੇਡ ਕੀਤੀ ਹੈ, ਸਾਰਾ ਘਰ ਦੀ ਤਲਾਸ਼ੀ ਲਈ ਹੈ ਔਰ ਘਰ ਦੇ ਵਿੱਚ ਉਹਨਾਂ ਦੀਆਂ ਔਰਤਾਂ ਸੀਗੀਆਂ, ਲੇਡੀਜ਼ ਸੀਗੀਆਂ ਔਰ ਇਹ ਬਦਸਲੂਕੀ ਵਾਲੀ ਗੱਲ ਨਹੀਂ ਤਾਂ ਹੋਰ ਕੀ ਹੈ? ਤੋਂ ਅੱਜ ਅਸੀਂ ਜਦ ਸਾਨੂੰ ਪਤਾ ਲੱਗਿਆ ਤਾਂ ਅਸੀਂ ਇਮੀਡੀਏਟ ਇੱਥੇ ਆ ਕੇ ਘਰ ਦੇ ਕੋਲ, ਇੱਥੇ ਇਹਨਾਂ ਦੇ ਪਰਿਵਾਰਕ ਮੈਂਬਰਾਂ ਕੋਲ ਆ ਕੇ ਖੜੇ ਹੋਏ ਆ ਔਰ ਪੁਲਿਸ ਨੂੰ ਪੁੱਛਿਆ, SHO ਸਾਹਿਬ ਮੌਕੇ ਤੇ ਸੀਗੇ, ਉਹਨਾਂ ਨੂੰ ਪੁੱਛਿਆ ਕਿ ਦੱਸੋ ਕੀ ਸ਼ਿਕਾਇਤ ਆ, ਸਾਨੂੰ ਪਤਾ ਤਾਂ ਲੱਗੇ ਵੀ ਕਿਉਂ ਤੁਸੀਂ ਇੱਥੇ ਆਏ ਹੋ, ਤੁਹਾਡੇ ਕੋਲ ਕਿਹੜਾ ਕਾਨੂੰਨੀ ਦਸਤਾਵੇਜ਼ ਆ ਜਿਹਦੇ ਨਾਲ ਤੁਸੀਂ ਇੱਥੇ ਘਰ ਦੇ ਵਿੱਚ ਜਿਹੜੀ ਤਲਾਸ਼ੀ ਲਈ ਆ। ਪਰ ਉਹਨਾਂ ਕੋਲ ਕੋਈ ਜਵਾਬ ਨਹੀਂ ਸੀਗਾ। ਇਹ ਹੁਣ ਗੱਲ ਸਾਬਤ ਹੋ ਗਈ ਆ ਕਿ ਇਹ ਸਰਕਾਰ ਜਿਹੜੀ ਆ ਉਹ ਪੋਲੀਟੀਕਲ ਵੈਂਡੇਟਾ ਕਰ ਰਹੀ ਹੈ, ਧੱਕਾ ਕਰ ਰਹੀ ਹੈ। ਸੋ ਇਹਦੀ ਅਸੀਂ ਕੜੇ ਸ਼ਬਦਾਂ 'ਚ ਨਿੰਦਾ ਕਰਦੇ ਹਾਂ ਔਰ ਕਾਂਗਰਸ ਪਾਰਟੀ ਇਹ ਜਿਹੜੀਆਂ ਧੱਕੇਸ਼ਾਹੀਆਂ ਨੇ ਉਹਨਾਂ ਦੇ ਖਿਲਾਫ ਜਿਹੜੀ ਆ ਉਹ ਘਰ ਨਹੀਂ ਬੈਠੂਗੀ। ਅਸੀਂ ਜੋ ਵੀ ਵੱਧ ਤੋਂ ਵੱਧ ਸਾਡੀ ਪਾਰਟੀ ਹਾਈ ਕਮਾਂਡ ਨਾਲ ਅਸੀਂ ਹੁਣ ਜਲਦੀ ਗੱਲ ਕਰਾਂਗੇ। ਇਹ ਮਸਲਾ ਜਿਹੜਾ ਹੁਣੇ ਸਾਡੇ ਧਿਆਨ ਵਿੱਚ ਆਇਆ ਔਰ ਜੋ ਵੀ ਅਸੀਂ ਕਾਨੂੰਨ ਦਾ ਜਿਹੜਾ ਪੱਖ ਆ ਉਹ ਲਵਾਂਗੇ ਔਰ ਉਹਦੇ ਨਾਲ ਨਾਲ ਅਗਰ ਸਾਨੂੰ ਸੰਘਰਸ਼ ਵੀ ਲੜਨਾ ਪਿਆ ਤਾਂ ਅਸੀਂ ਆਪਣੇ ਘਰਾਂ 'ਚ ਚੁੱਪ ਨਹੀਂ ਬੈਠਾਂਗੇ। ਅਸੀਂ ਕੋਈ ਵੀ ਵੱਡੇ ਤੋਂ ਵੱਡਾ ਸੰਘਰਸ਼ ਲੜਨ ਲਈ ਅਸੀਂ ਤਿਆਰ ਹਾਂ, ਸਾਡੇ ਵਰਕਰ ਸਾਥੀ ਤਿਆਰ ਨੇ ਔਰ ਜੋ ਪ੍ਰਧਾਨ ਦੇ ਨਾਲ ਜਿਹੜੇ ਸਾਡੇ MC ਨੇ ਔਰ ਹੋਰ ਸਾਡੇ ਕਾਰਕੁਨ ਨੇ ਔਰ ਪੂਰਾ ਸ਼ਹਿਰ ਜਿਹੜਾ ਔਰ ਪਤਾ ਜਿਹੜਾ ਕਿ ਥੋੜੇ ਕੁਝ ਚੰਦ ਬੰਦੇ ਸ਼ਹਿਰ ਦੇ ਵਿੱਚ ਜਿਹੜੇ ਇੱਥੋਂ ਦੇ ਮੰਤਰੀ ਨੇ ਸੋਹਨ ਸਾਹਿਬ, ਉਹਨਾਂ ਨੂੰ ਭੜਕਾ ਰਹੇ ਨੇ, ਉਹਨਾਂ ਨੂੰ ਕਰ ਰਹੇ ਨੇ ਕਿ ਤੁਸੀਂ ਕੋਈ ਨਾ ਕੋਈ ਪ੍ਰਧਾਨ ਦੇ ਉੱਤੇ ਕਾਰਵਾਈ ਕਰੋ, ਪਰ ਅਸੀਂ ਇਹ ਕਾਰਵਾਈਆਂ ਨਹੀਂ ਹੋਣ ਦਿਆਂਗੇ। ਅਗਰ ਪ੍ਰਧਾਨ ਨੇ ਕੋਈ ਗਲਤ ਕੰਮ ਕੀਤਾ ਤਾਂ ਸਾਹਮਣੇ ਲਿਆਉਣ, ਤਾਂ ਫਿਰ ਅਦਰਵਾਈਜ਼ ਕੀ ਆ ਕਿ ਇਹ ਜਿਹੜੀਆਂ ਨਜਾਇਜ਼ ਹਰਕਤਾਂ ਨੇ, ਇਹਦੀ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ।
ਕੋਟਲੀ ਸਾਹਿਬ, ਇੱਕ ਹਾਈ ਕੋਰਟ ਦਾ ਜਿਵੇਂ ਆਰਡਰ ਆਇਆ ਪਿਆ 10 ਦਿਨ ਪਹਿਲਾਂ, ਕਿਆ ਤੁਹਾਨੂੰ ਲੱਗਦਾ ਵੀ ਉਹਦੇ ਨਾਲ ਵੀ ਆਪਾਂ ਵੀ ਉਹਦੇ ਨਾਲ ਖਿਲਵਾੜ ਕੀਤਾ ਯਾਰ ਹਾਈ ਕੋਰਟ ਆਰਡਰ ਨਾਲ?
ਨਹੀਂ, ਆਨਰੇਬਲ ਹਾਈ ਕੋਰਟ ਦਾ ਦੇਖੋ ਬਿਲਕੁਲ ਧਿਆਨ ਨਹੀਂ ਰੱਖਿਆ ਜਾ ਰਿਹਾ ਔਰ ਉਹਨਾਂ ਦੇ ਹੁਕਮਾਂ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਮੈਂ ਤਾਂ ਸਮਝ ਨਹੀਂ ਆ ਰਹੀ ਵੀ ਕਾਨੂੰਨ ਨਾਂ ਦੀ ਕੋਈ ਚੀਜ਼ ਹੀ ਨਹੀਂ ਦਿਖਾਈ ਦਿੰਦੀ। ਵੱਡੇ ਵੱਡੇ ਕ੍ਰਿਮੀਨਲ ਲੋਕ ਜਿਹੜੇ ਇੱਥੇ ਰੋਜ਼ ਡਕੈਤੀਆਂ ਚੋਰੀਆਂ ਹੋ ਰਹੀਆਂ ਨੇ, ਕਤਲ ਹੋ ਰਹੇ ਨੇ, ਗੋਲੀਆਂ ਚੱਲ ਰਹੀਆਂ ਨੇ, ਲੋਕਾਂ ਨੂੰ ਧਮਕੀਆਂ ਮਿਲ ਰਹੀਆਂ ਨੇ, ਉਹਨਾਂ ਬਾਰੇ ਤਾਂ ਪੁਲਿਸ ਪ੍ਰਸ਼ਾਸਨ ਦਾ ਕੋਈ ਧਿਆਨ ਹੀ ਨਹੀਂ ਹੈਗਾ। ਸਿਰਫ ਸਾਡੇ ਜਿਹੜੇ ਪੋਲੀਟੀਕਲ ਲੋਕ ਨੇ, ਉਹਨਾਂ ਨੂੰ ਤੰਗ ਪਰੇਸ਼ਾਨ ਕਰਨ ਦੀ ਇਹ ਜਿਹੜੀ ਆ ਕੋਸ਼ਿਸ਼ ਕੀਤੀ ਜਾ ਰਹੀ ਆ। ਪਹਿਲਾਂ ਸਾਡੇ ਅਮਰੀਸ਼ ਕਾਲੀਆ ਜੀ ਐਮਸੀ, ਉਹਨਾਂ ਨੂੰ ਤੰਗ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਤੇ FIR ਦਰਜ ਕੀਤੀ। ਹੁਣ ਪ੍ਰਧਾਨ ਦੇ ਉੱਤੇ ਇਸ ਤਰ੍ਹਾਂ ਦਾ, ਫਿਰ ਪਹਿਲਾਂ ਝੰਡਾ ਜਿਹੜਾ ਵਾ ਉਹਦੇ ਉੱਤੇ ਪਰਚਾ ਦੇ ਦਿੱਤਾ ਗਿਆ ਪ੍ਰਧਾਨ ਦੇ ਉੱਤੇ।
ਝੰਡੇ ਦਾ ਦੇਤਾ ਜੀ ਪਹਿਲਾਂ।
ਔਰ ਰੋਜ਼ ਕੋਈ ਨਾ ਕੋਈ ਹਰਕਤਾਂ ਜਿਹੜੀਆਂ ਨੇ ਇਹ ਕਰ ਰਹੇ ਨੇ। ਇਹ ਵੈਸਟਡ ਇੰਟਰਸਟ ਨੇ ਔਰ ਕੁਝ ਚੰਦ ਬੰਦੇ ਸ਼ਹਿਰ ਦੇ ਜਿਹੜੇ ਕਿ ਪ੍ਰਧਾਨ ਦੇ ਮਗਰ ਲੱਗੇ ਹੋਏ ਨੇ, ਉਹ ਇਸ ਗੱਲ ਦੇ ਵਿੱਚ ਜਿਹੜੇ ਨੇ ਉਹ ਦੋਸ਼ੀ ਨੇ।
ਕਿਹੜੇ ਅਧਿਕਾਰੀਆਂ ਵੱਲੋਂ ਰੇਡ ਕੀਤੀ ਗਈ ਜੀ?
ਕੋਟਲੀ ਸਾਹਿਬ, ਇਸ ਮਾਮਲੇ 'ਚ ਐਸਐਸਪੀ ਖੰਨਾ ਨੂੰ ਵੀ ਤੁਸੀਂ ਮਿਲੇ ਹੋ ਵੀ ਜਿਹੜੀ ਤੁਹਾਡੀ ਪੁਲਿਸ ਆ ਜਾਂ ਧੱਕਾ ਕਰ ਰਹੀ, ਜਿਵੇਂ ਤੁਸੀਂ ਆਰੋਪ ਲਾ ਰਹੇ ਹੋ?
ਅਸੀਂ ਐਸਐਸਪੀ ਮੈਡਮ ਨੂੰ ਦੋ ਵਾਰ ਮਿਲ ਚੁੱਕੇ ਹਾਂ। ਸਾਡੇ ਮੈਂਬਰ ਪਾਰਲੀਮੈਂਟ ਡਾਕਟਰ ਅਮਰ ਸਿੰਘ ਜੀ ਵੱਲੋਂ ਵੀ ਉਹਨਾਂ ਨਾਲ ਗੱਲ ਕੀਤੀ ਗਈ ਹੈ। ਸਥਾਨਕ ਵਿਭਾਗ ਦੇ ਜਿਹੜੇ ਸਾਡੇ ਉੱਚ ਅਫਸਰ ਨੇ ਚੰਡੀਗੜ੍ਹ ਬੈਠੇ, ਉਹਨਾਂ ਨਾਲ ਵੀ ਗੱਲ ਹੋਈ ਆ ਔਰ ਉਹਨਾਂ ਨੂੰ ਵੀ ਧਿਆਨ ਚ ਲਿਆਂਦੀ ਆ ਕਿ ਇਸ ਤਰ੍ਹਾਂ ਜਿਹੜਾ ਇੱਕ ਚੁਣਿਆ ਹੋਇਆ ਪ੍ਰਧਾਨ ਆ, ਉਹਨੂੰ ਪੁਲਿਸ ਪ੍ਰਸ਼ਾਸਨ ਔਰ ਲੋਕਲ SHO level ਤੇ ਉਹਨੂੰ ਤੰਗ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੋ ਉਹ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਵੱਡੇ ਅਫਸਰਾਂ ਦੇ ਧਿਆਨ ਵਿੱਚ ਨੇ, ਪਰ ਹਾਲੇ ਤੱਕ ਕੋਈ ਕਿਤੇ ਜੂੰ ਸਰਕਦੀ ਨਜ਼ਰ ਨਹੀਂ ਆ ਰਹੀ ਔਰ ਰੋਜ਼ ਕੋਈ ਨਾ ਕੋਈ ਨਵਾਂ ਕੰਮ ਜਿਹੜਾ ਪੁਲਿਸ ਪ੍ਰਸ਼ਾਸਨ ਦਾ ਦੇਖਣ ਨੂੰ ਮਿਲ ਰਿਹਾ। ਇਹ ਬਹੁਤ ਹੀ ਨਿੰਦਣਯੋਗ ਗੱਲ ਆ।
ਇਹ ਕਿਹੜੇ ਕਿਹੜੇ ਅਧਿਕਾਰੀਆਂ ਵੱਲੋਂ ਰੇਡ ਕੀਤੀ ਗਈ ਜੀ?
ਕਾਨੂੰਨ ਨਾਂ ਦੀ ਕੋਈ ਚੀਜ਼ ਦਿਖਾਈ ਨਹੀਂ ਦੇ ਰਹੀ।
ਇੱਕ ਇਹ ਵੀ ਦੱਸ ਦਿਓ, ਕਿਹੜੇ ਅਧਿਕਾਰੀਆਂ ਵੱਲੋਂ ਅੱਜ ਰੇਡ ਕੀਤੀ ਗਈ, ਕੌਣ ਅਫਸਰ ਆਏ ਸੀ ਅੱਜ?
SHO city ਸੀਗੇ ਜਿਹੜਾ ਕਿ ਉਹ ਤੁਹਾਡੇ ਸਾਹਮਣੇ ਸਿਟੀ 2 SHO, ਉਹ ਇੱਥੇ ਆਏ ਸੀਗੇ ਔਰ ਉਹਨਾਂ ਵੱਲੋਂ ਇਹ ਉਹਨਾਂ ਨੂੰ ਜਿੰਮਾ ਦਿੱਤਾ ਗਿਆ।
ਨਹੀਂ, ਉਹ ਕੀ ਕਹਿ ਰਹੇ ਸੀ, ਉਹ ਕੀ ਕਹਿ ਰਹੇ ਸੀ ਤੁਹਾਨੂੰ?
ਐਕਚੁਅਲੀ ਮੈਂ ਤੁਹਾਨੂੰ ਦੱਸਦਾ, ਉਹਨਾਂ ਨੂੰ ਇਸ ਗੱਲ ਦੇ ਲਈ ਸਿਰਫ ਇੱਥੇ ਤਾਇਨਾਤ ਕੀਤਾ ਗਿਆ ਸੌਂਦ ਸਾਹਿਬ ਵੱਲੋਂ ਵੀ ਤੇਰਾ ਇੱਕੋ ਹੀ ਕੰਮ ਹੈ, ਤੈਂ ਕੋਈ ਅਮਨ ਕਾਨੂੰਨ ਦੀ ਸਥਿਤੀ ਨਹੀਂ ਦੇਖਣੀ, ਤੈਂ ਲੋਕਾਂ ਦੀ ਕੋਈ ਜ਼ਿੰਦਗੀ ਦੀ ਸੁਰੱਖਿਆ ਨਹੀਂ ਦੇਖਣੀ, ਤੂੰ ਸਿਰਫ ਪ੍ਰਧਾਨ ਜਿਹੜਾ ਕਮਲਜੀਤ ਸਿੰਘ ਲੱਧੜ ਆ ਉਹਨੂੰ ਕਿਵੇਂ ਨਜਾਇਜ਼ ਫਸਾਉਣਾ ਔਰ ਉਹਨੂੰ ਗ੍ਰਿਫਤਾਰ ਕਰਨਾ, ਉਹਨੂੰ ਕਿਵੇਂ ਸਲਾਖਾਂ ਦੇ ਪਿੱਛੇ ਲੈ ਕੇ ਜਾਣਾ, ਇਹ ਉਹਨੂੰ ਜੁੰਮਾ ਦਿੱਤਾ ਗਿਆ। ਤਾਂ ਉਹ ਆਪਣੀ ਜਿਹੜੀ ਆ ਇਹ ਕੰਮ ਜਿਹੜਾ ਉਹ ਕਰ ਰਿਹਾ।
ਕੋਟਲੀ ਸਾਹਿਬ, ਜੇ ਨਹੀਂ ਹਟਦੇ ਅਗਲੀ ਰਣਨੀਤੀ ਕੀ ਹੈ ਤੁਹਾਡੀ?
ਜੋ ਵੀ ਸਾਡੀ ਪਾਰਟੀ ਹਾਈ ਕਮਾਂਡ ਨਾਲ ਗੱਲ ਹੋਊਗੀ ਔਰ ਅਸੀਂ ਅਫਸਰਾਂ ਦੇ ਧਿਆਨ ਵਿੱਚ ਵੀ ਫੇਰ ਲੈ ਕੇ ਆਵਾਂਗੇ ਔਰ ਜੇ ਕੋਈ ਇਹਨਾਂ ਵੱਲੋਂ ਨਾ ਇਸ ਤਰ੍ਹਾਂ ਦੀ ਕੋਈ ਗੱਲ ਕੋਈ ਰੁਕਣ ਦੀ ਕੋਸ਼ਿਸ਼ ਨਾ ਹੋਈ ਤਾਂ ਫਿਰ ਅਸੀਂ ਵੱਡੇ ਤੋਂ ਵੱਡਾ ਸੰਘਰਸ਼ ਜਿਹੜਾ ਉਹ ਕਰਨ ਨੂੰ ਕਾਂਗਰਸ ਪਾਰਟੀ ਅੱਜ ਤਿਆਰ ਆ। ਅਸੀਂ ਬਹੁਤ ਜਲਦੀ ਇਹ ਪ੍ਰੋਗਰਾਮ ਜਿਹੜਾ ਇੱਕ ਦੋ ਦਿਨਾਂ ਦੇ ਵਿੱਚ ਹੀ ਦੇ ਦਿਆਂਗੇ।
ਧੰਨਵਾਦ, thank you.
ਪ੍ਰਧਾਨ ਜੀ, ਕਿਸ ਮੋਟਿਵ ਨੂੰ ਜੀ ਕਾਨਫਰੰਸ ਰੱਖੀ ਗਈ ਸੀ ਅੱਜ?
ਇਹ ਕਾਨਫਰੰਸ ਇਸ ਕਰਕੇ ਰੱਖੀ ਗਈ ਹੈ ਜੀ, ਬਿਨਾਂ ਮਤਲਬ ਤੋਂ ਪ੍ਰਧਾਨ ਜੀ ਨੂੰ ਹਰਾਸ ਕੀਤਾ ਜਾ ਰਿਹਾ, ਬਿਨਾਂ ਮਤਲਬ ਤੋਂ।
ਅਸੀਂ ਕਈ ਵਾਰੀ ਥਾਣੇ ਜਾ ਚੁੱਕੇ ਹਾਂ, ਸਾਨੂੰ ਜਦ ਵੀ ਕੋਈ ਉਹਨਾਂ ਨੇ ਨੋਟਿਸ ਨਹੀਂ ਦਿੱਤਾ ਤੇ ਹਾਈ ਕੋਰਟ, ਹੁਣ ਹਾਈ ਕੋਰਟ, ਮਾਣਯੋਗ ਹਾਈ ਕੋਰਟ ਨੇ ਆਰਡਰ ਕੀਤੇ ਨੇ, ਪ੍ਰਾਇਰ ਨੋਟਿਸ ਦਿੱਤਾ 10 ਦਿਨਾਂ ਦਾ, ਉਹਨਾਂ ਨੂੰ ਵੀ ਛਿੱਕੇ ਟੰਗਿਆ ਗਿਆ। SHO city 2 Sardar Hardeep Singh ji ਬਿਨਾਂ ਕਿਸੇ ਵਾਰੰਟ ਤੋਂ ਸਾਡੇ ਅੰਦਰ ਵੜੇ ਨੇ, ਸਟੋਰ ਦੇ ਵਿੱਚ ਵੜੇ ਨੇ, ਉਹਦੇ ਵੀਡੀਓ ਕਲਿੱਪ ਬਣਿਆ ਹੋਇਆ।
ਜੀ।
ਸਾਰੀਆਂ ਲੇਡੀ ਬੱਚੇ ਨੇ,
ਅੱਜ ਸਾਡੀ ਮਾਤਾ ਜੀ ਤੇ ਮੈਂ ਅੰਦਰ ਖਾਣਾ ਖਾ ਰਹੇ ਸੀ, ਬੱਚੇ ਸੀਗੇ, ਤਾਂ ਉੱਤੇ ਜੀ ਆ ਕੇ ਇਹ ਕਹਿ ਰਹੇ ਨੇ ਵੀ ਤੁਸੀਂ ਬਾਹਰ, ਤੂੰ ਕਿਉਂ ਨਹੀਂ ਬਾਹਰ ਨਿਕਲਿਆ? ਜਦੋਂ ਹੁਣ ਇੱਕ ਮੈਂ ਇੱਕ ਰੋਟੀ ਖਾ ਰਿਹਾ ਆਪਣੀ ਮਾਂ ਦੇ ਨਾਲ ਬੈਠਾ, ਤਾਂ ਕੀ ਗੱਲ ਵੀ ਮੈਂ ਰੋਟੀ ਛੱਡ ਕੇ ਆਵਾਂ? ਜੇ ਕੋਈ ਲੇਡੀਜ਼ ਚਲੀ ਗਈ ਉਹਨੇ ਗੁਨਾਹ ਕਰਤਾ? ਉਹ ਕਹਿੰਦੇ ਤੂੰ ਇਹਨੂੰ ਕਿਉਂ ਭੇਜਿਆ, ਤੂੰ ਕਿਉਂ ਨਹੀਂ ਆਇਆ? ਉੱਤੇ ਦੀ ਮੈਨੂੰ ਦਬਕੇ ਮਾਰਦੇ ਨੇ। ਹੈਂ ਜੀ, ਅੱਜ ਸਾਡੇ ਮੇਰੇ ਭਰਾ ਦਾ, ਸਾਡਾ ਦੋਨਾਂ ਦਾ ਜਨਮ ਦਿਨ ਸੀ, ਇਹਨਾਂ ਨੇ ਗਿਫਟ ਦਿੱਤਾ ਸਰਕਾਰ ਨੇ। ਜਿਹੜੇ ਕੁਝ ਜਿਨ੍ਹਾਂ ਨੂੰ ਲੜਦੇ ਨੇ, ਜਿਨ੍ਹਾਂ ਨੂੰ ਲੜਦਾ ਵੀ ਇੱਕ ਦਲਿਤ ਬੰਦਾ ਕਿਉਂ ਕੁਰਸੀ ਤੇ ਬਿਠਾਤਾ, ਕਿਉਂ ਕਾਂਗਰਸ ਪਾਰਟੀ ਨੇ ਇੱਕ ਦਲਿਤ ਬੰਦੇ ਨੂੰ ਕੁਰਸੀ ਦੇਤੀ?
ਸ਼ੇਮ ਸ਼ੇਮ।
ਇਹਨਾਂ ਤੋਂ ਜਰ ਨਹੀਂ ਹੋ ਰਿਹਾ ਕੁਝ ਲੋਕਾਂ ਤੋਂ। ਇਸ ਕਰਕੇ ਬਾਰ-ਬਾਰ ਬਿਨਾਂ ਵਜ੍ਹਾ ਤੋਂ, ਨਾ ਕੋਈ ਮੁੱਦਾ ਨਾ ਕੋਈ ਹੋਰ ਆ, ਉਹਨੂੰ ਜਾਣ ਬੁੱਝ ਕੇ ਜਲੀਲ ਕਰਨ ਦੀ ਮਾਰਿਆਂ ਨੇ ਇਹ ਕੰਮ ਕਰ ਰਹੇ ਨੇ। ਅੱਜ ਜਨਮ ਦਿਨ ਸੀਗਾ ਸਾਡਾ, ਖੁਸ਼ੀਆਂ ਮਨਾਉਣੀਆਂ ਸੀ। ਸਾਡੇ ਬੱਚੇ ਆ, ਪ੍ਰਧਾਨ ਜੀ ਦੀ ਬੇਟੀ ਆ, ਉਹ ਰੋਣ ਲੱਗੀ। ਮੈਂ ਕਿਹਾ ਪੁੱਤ ਰੋਣ ਦਾ ਕੋਈ ਨਹੀਂ, ਤੇਰੇ ਪਾਪਾ ਨੇ ਕੋਈ ਗੁਨਾਹ ਨਹੀਂ ਕੀਤਾ। ਤੁਸੀਂ ਇਹ ਦੇਖੋ, ਇੱਕ ਪਤਾ ਹੀ ਨਹੀਂ ਲੱਗਦਾ, ਰੋਜ਼ ਨਵੀਂ ਸੱਪ ਕੱਢ ਲੈਂਦੇ ਨੇ, ਕੀ ਸਕੀਮਾਂ ਬਣਾਉਂਦੇ ਨੇ। ਸ਼ਹਿਰ ਦਾ ਤਾਂ ਕੋਈ ਕੰਮ ਅੱਜ ਤੱਕ ਕੀਤਾ ਨਹੀਂ ਇਹਨਾਂ ਨੇ।
ਅੱਜ ਆਫਿਸ ਵੀ ਗਏ ਸੀ?
ਆਫਿਸ ਵੀ ਗਏ ਨੇ ਜੀ, ਆਫਿਸ ਵੀ ਗਏ ਨੇ ਪ੍ਰਧਾਨ ਜੀ ਨੂੰ, ਉੱਥੇ ਵੀ ਇਹਨਾਂ ਨੇ ਉਹ ਕੀਤਾ। ਉਸ ਤੋਂ ਬਾਅਦ ਪ੍ਰਧਾਨ ਜੀ, ਮੈਂ ਤਾਂ ਇਹ ਸੁਣਿਆ, ਮੈਂ ਤਾਂ ਹੈ ਨਹੀਂ ਸੀ, ਆਪਣੇ ਤੀਰਥ ਰਾਮ ਜੀ ਦੀ ਦੁਕਾਨ ਆ ਸੁਦਰਸ਼ਨ ਵਰਮਾ ਜੀ ਦੀ, ਉੱਥੇ ਵੀ ਸੁਣਿਆ DSP ਸਾਹਿਬ ਤਲਾਸ਼ੀ ਲੈ ਕੇ ਗਏ ਨੇ ਜੀ। ਦੱਸੋ ਪ੍ਰਧਾਨ ਨੇ ਕਿਹੜਾ ਚੋਰ ਡਾਕਾ ਮਾਰ ਲਿਆ, ਕਿਹੜਾ ਮਰਡਰ ਕਰਤਾ? ਜਿਹੜੇ ਸ਼ਹਿਰ 'ਚ ਇੰਨੇ ਕ੍ਰਾਈਮ ਹੋ ਰਹੇ ਨੇ, ਉਹ ਤਾਂ ਇਹਨਾਂ ਨੂੰ ਦਿਖਦੇ ਨਹੀਂ। ਇੱਕ ਸ਼ਰੀਫ ਬੰਦਾ, ਜੇ ਇੱਕ ਆਮ ਘਰ ਦਾ ਬੰਦਾ ਆ ਕੇ ਬੈਠਾ, ਪ੍ਰਧਾਨ ਦਾ ਘਰ ਦੇਖ ਲਓ ਕਿਹੜਾ ਕਿੱਡੇ ਕੁ ਉਹਨੇ ਕੋਠੀਆਂ ਮਹਿਲ ਪਾਏ, ਉਹਨੇ ਚੋਰੀਆਂ ਠੱਗੀਆਂ ਕਰ ਲਈਆਂ ਹੈ ਜੀ। ਇਹ ਤਾਂ ਜਾਣ ਬੁੱਝ ਕੇ ਇਹਨਾਂ ਲੋਕਾਂ ਨੂੰ ਚੁੱਭਦਾ। ਕਾਂਗਰਸ ਪਾਰਟੀ ਦੀ ਦੇਣ ਆ ਅੱਜ ਸ਼ਹਿਰ ਨੂੰ ਪ੍ਰਧਾਨ, ਦਲਿਤ ਪ੍ਰਧਾਨ ਬਣਾਇਆ, ਪਹਿਲਾ ਬਣਿਆ 1932 ਤੋਂ ਬਾਅਦ। ਇਹਨਾਂ ਨੂੰ ਚੁੱਭਦਾ ਲੋਕਾਂ ਨੂੰ ਵੀ ਇਹ ਕਿਉਂ ਬਣਾਤਾ, ਇਹ ਕਿਉਂ ਬੈਠ ਗਿਆ। ਇਹਨਾਂ ਤੋਂ ਜਰ ਨਹੀਂ ਹੁੰਦਾ। ਜਿੱਦਣ ਦਾ ਬੈਠਿਆ ਪ੍ਰਧਾਨ, ਉਹਦੇ ਨਾਲ ਇਹੀ ਕੁਝ ਹੋ ਰਿਹਾ। ਪਹਿਲਾਂ ਝੂਠਾ ਪਰਚਾ ਝੰਡੇ ਦਾ ਦੇਤਾ, ਦੱਸੋ ਉਹ 'ਚ ਕੀ ਗੁਨਾਹ ਪ੍ਰਧਾਨ ਦਾ, ਕੀ ਕਸੂਰ ਹੈ? ਹੁਣ ਵੀ ਕੋਈ ਗੱਲ ਨਹੀਂ, ਹੁਣ ਵੀ ਕੋਈ ਬਾਤ ਨਹੀਂ। ਤੀਏ ਦਿਨ ਪੁਲਿਸ ਰੋਜ਼ ਆ ਜਾਂਦੀ ਹੈ ਜੀ, ਕਦੇ ਉੱਧਰ ਜੀ ਕਦੇ ਇੱਧਰ। ਸਾਡਾ ਤਾਂ ਜੀਣਾ ਹੀ ਦੁੱਭਰ ਕਰਤਾ ਜੀ ਇਹਨਾਂ ਨੇ। ਹਾਈ ਕੋਰਟ ਦੇ ਆਰਡਰ ਨੇ, ਉਹਨਾਂ ਨੂੰ ਵੀ SSP ma'am ਨੂੰ ਮੈਂ ਫੋਨ ਕੀਤਾ ਵੀ ਮੈਮ ਸਾਡੇ ਘਰੇ SHO city 2 ਬਿਨਾਂ ਸਰਚ ਵਾਰੰਟ ਤੋਂ ਦਾਖਲ ਹੋਏ ਨੇ। ਉਹ ਕਹਿੰਦੇ ਜੀ ਆਉਂਦੇ ਨਹੀਂ। ਮੈਂ ਕਿਹਾ ਸਾਨੂੰ ਤਾਂ ਬੁਲਾਇਆ ਹੀ ਨਹੀਂ, ਸਾਨੂੰ ਤਾਂ ਬੁਲਾਇਆ ਹੀ ਨਹੀਂ ਹੈਗਾ। ਹਾਈ ਕੋਰਟ ਦੇ ਹੁਕਮਾਂ ਨੂੰ ਵੀ ਛਿੱਕੇ ਟੰਗ ਕੇ ਇਹ ਤਾਂ ਹੱਦੇ ਹੋਈ ਪਈ ਆ ਜੀ।
ਹੁਣ ਅਗਲਾ ਰੁਖ ਕੀ ਹੈ ਪ੍ਰਧਾਨ ਦਾ?
ਅਗਲਾ ਰੁਖ ਜੋ ਸਾਡੀ ਕਾਂਗਰਸ ਪਾਰਟੀ ਕਹੂਗੀ, ਜਿਵੇਂ ਕਹੂਗੀ, ਅਸੀਂ ਉਹ ਕਰਾਂਗੇ। ਹੱਦ ਤੋਂ ਵੱਧ ਜੋ ਵੀ ਸਾਤੋਂ ਹੋਊਗਾ ਅਸੀਂ ਕਰਾਂਗੇ। ਪ੍ਰਧਾਨ ਕੋਈ ਚੋਰ ਨਹੀਂ, ਕੋਈ ਡਾਕੂ ਨਹੀਂ ਹੈਗਾ, ਤੁਸੀਂ ਸਾਰੇ ਜਾਣਦੇ ਹੋ, ਸਾਰਾ ਸ਼ਹਿਰ ਜਾਣਦਾ ਪ੍ਰਧਾਨ ਕੀ ਆ।
ਇਹ ਕੁਝ ਬੰਦਿਆਂ ਨੂੰ ਹਜਮੇ ਨਹੀਂ ਹੋ ਰਿਹਾ ਵੀ ਪ੍ਰਧਾਨ ਸੀਟ ਤੇ ਬੈਠਾ ਤਾਂ ਬੈਠਾ ਕਿਉਂ?
ਤਾਂ ਦੱਸ ਦਈਏ ਕਿ ਬੀਤੀ ਸ਼ਾਮ ਕਾਂਗਰਸੀ ਆਗੂ ਦੇ ਘਰ ਅਚਾਨਕ ਪੁਲਿਸ ਟੀਮਾਂ ਪਹੁੰਚੀਆਂ ਅਤੇ ਉਹਨਾਂ ਦੇ ਘਰ 'ਚ ਸਰਚ ਆਪਰੇਸ਼ਨ ਚਲਾਉਣ ਦੀ ਤਿਆਰੀ ਸ਼ੁਰੂ ਕਰ ਦਿੱਤੀ, ਜਿਸ ਤੋਂ ਬਾਅਦ ਕਾਂਗਰਸੀ ਆਗੂ ਕਮਲਜੀਤ ਸਿੰਘ ਲੱਦੜ ਨੇ ਇਸ ਦਾ ਵਿਰੋਧ ਕੀਤਾ। ਉਹਨਾਂ ਵੱਲੋਂ ਤੁਰੰਤ ਇਸ ਮਾਮਲੇ ਦੀ ਸੂਚਨਾ ਸਾਬਕਾ ਮੰਤਰੀ ਗੁਰਕੀਰਤ ਸਿੰਘ ਕੋਟਲੀ ਨੂੰ ਦਿੱਤੀ ਗਈ, ਜਿਸ ਤੋਂ ਬਾਅਦ ਗੁਰਕੀਰਤ ਸਿੰਘ ਕੋਟਲੀ ਵੀ ਆਪਣੇ ਸਾਥੀਆਂ ਸਮੇਤ ਕਮਲਜੀਤ ਸਿੰਘ ਲੱਦੜ ਦੇ ਘਰ ਪਹੁੰਚੇ ਅਤੇ ਇਸ ਛਾਪੇਮਾਰੀ ਨੂੰ ਲੈ ਕੇ ਹਾਈ ਵੋਲਟੇਜ ਡਰਾਮਾ ਦੇਖਣ ਨੂੰ ਮਿਲਿਆ। ਖੰਨਾ ਤੋਂ ਕਨਵਿੰਦਰ ਢਿੱਲੋਂ, Central Punjab TV.